ਨੂੰ ਉਹ ਲਾਭ ਪੂਰੇ ਨਹੀਂ ਦਿੱਤੇ ਜਾ ਰਹੇ। ਉਹ ਸਾਰੀ ਉਹਨਾਂ ਦੀ ਟੀਮ ਜਿਹੜੀ ਸੀਗੀ, ਇੱਕ ਮੈਮੋਰੈਂਡਮ ਲੈ ਕੇ ਮੇਰੇ ਕੋਲ ਆਈ ਸੀ। ਮੈਂ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਉਹਨਾਂ ਅਧਿਆਪਕਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਸਾਰੇ ਹੱਕ ਹਕੂਕ ਨੇ, ਅਧਿਕਾਰ ਨੇ, ਉਹ ਦਿੱਤੇ ਜਾਣ, ਤਾਂ ਜੋ ਉਹ ਬੱਚਿਆਂ ਦਾ ਭਵਿੱਖ ਹੈ ਉਹਨੂੰ ਸਹੀ ਤਰੀਕੇ ਦੇ ਨਾਲ ਸਿਰਜ ਸਕਣ। ਧੰਨਵਾਦ ਜੀ ਸਪੀਕਰ ਸਾਹਿਬ।
Thank you. Bilaspur Sahib, Manjeet Singh Bilaspur ji.
ਬਹੁਤ ਬਹੁਤ ਧੰਨਵਾਦ ਜੀ ਡਿਪਟੀ ਸਪੀਕਰ ਸਾਹਿਬ। ਡਿਪਟੀ ਸਪੀਕਰ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਨਹਿਰੀ ਪਾਣੀ ਦੇਣ ਦਾ। ਸੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਸ ਵਾਅਦੇ ਨੂੰ ਬੜੀ ਸ਼ਿੱਦਤ ਦੇ ਨਾਲ ਨਿਭਾਇਆ। ਨਹਿਰਾਂ ਦਾ ਪਾਣੀ ਖੇਤਾਂ ਨੂੰ ਦੇਣ ਵਾਸਤੇ ਸੂਏ ਪੱਕੇ ਕੀਤੇ, ਕੱਸੀਆਂ ਪੱਕੀਆਂ ਕੀਤੀਆਂ, ਟੇਲਾਂ ਤੱਕ ਪਾਣੀ ਪਹੁੰਚਾਇਆ। ਟੇਲਾਂ ਦੇ ਪਾਣੀ ਬਾਰੇ ਸੁਣਦੇ ਹੁੰਦੇ ਸੀ, ਪਰ ਮੇਰੇ ਹਲਕੇ ਦੇ ਵਿੱਚ ਵੀ, ਪੂਰੇ ਪੰਜਾਬ ਦੇ ਵਿੱਚ ਵੀ ਟੇਲਾਂ ਤੇ ਇੰਨਾ ਪਾਣੀ ਆ ਰਿਹਾ ਕਿ ਸੰਭਾਲਣਾ ਔਖਾ। ਪਰ ਫਿਰ ਵੀ ਕੁਝ ਖਿੱਤੇ ਨਹਿਰੀ ਪਾਣੀ ਤੋਂ ਵਾਂਝੇ ਰਹਿ ਰਹੇ ਆ। ਉਹਦੇ ਲਈ ਮੋਘਿਆਂ ਦੀ ਜ਼ਰੂਰਤ ਆ। ਜਿਹੜਾ ਮੋਘਿਆਂ ਦਾ ਪ੍ਰੋਸੈਸ ਆ, ਮੰਤਰੀ ਜੀ ਬੈਠੇ ਆ, ਮੇਰਾ ਖਿਆਲ ਚਲੇ ਗਏ, ਉਹ ਬੜਾ ਸਲੋ ਚੱਲਦਾ। ਤੇ ਮੈਂ ਬੇਨਤੀ ਕਰਦਾ ਸੰਬੰਧਿਤ ਮੰਤਰੀ ਸਾਹਿਬ ਨੂੰ, ਸਰਕਾਰ ਨੂੰ, ਕਿਹੜਾ ਮੋਘਿਆਂ ਦਾ ਪ੍ਰੋਸੈਸ ਆ ਉਹ ਥੋੜ੍ਹਾ ਜਿਹਾ ਈਜ਼ੀ ਕੀਤਾ ਜਾਵੇ ਔਰ ਉਹਦੇ ਵਿੱਚ ਤੇਜ਼ੀ ਲਿਆਂਦੀ ਜਾਵੇ, ਤਾਂ ਕਿ ਜਿੰਨਾ ਜਿਹੜੇ ਖੇਤ ਵਾਂਝੇ ਰਹਿ ਜਾਂਦੇ ਆ ਉਹਨਾਂ ਨੂੰ ਵੀ ਦੂਸਰੇ ਖੇਤਾਂ ਦੇ ਵਾਂਗ ਨਹਿਰੀ ਪਾਣੀ ਮਿਲ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you. Balkar Sidhu ji.
ਅ, ਮਾਨਯੋਗ ਡਿ- ਡਿ- ਡਿਪਟੀ ਸਪੀਕਰ ਸਾਹਿਬ, ਧੰਨਵਾਦ ਜੀ। ਮੈਂ ਸਾਡੇ ਸਿੱਖਿਆ ਮੰਤਰੀ ਬੈਂਸ ਸਾਹਿਬ ਬੈਠੇ ਆ ਜੀ, ਇਹਨਾਂ ਨਾਲ ਮੈਂ ਦਫ਼ਤਰ ਦੇ ਵਿੱਚ ਇੱਕ ਬੇਨਤੀ ਕੀਤੀ ਸੀ ਵੀ ਮੇਰੇ ਰਾਮਪੁਰੇ ਐ- ਐਲੀਮੈਂਟਰੀ ਸਕੂਲ ਆ ਜੀ, ਉਹ ਬੜਾ ਖਸਤਾ ਹਾਲਤ 'ਚ ਆ, ਡਿੱਗਣ ਵਾਲਾ, ਹੁਣ ਵੀ ਬਾਰਿਸ਼ਾਂ ਪੈ ਰਹੀਆਂ। ਇਹਨਾਂ ਨੇ ਉੱਥੇ ਪ੍ਰਸ਼ਾਸਨ ਨੂੰ ਆਖਿਆ, ਪਰ ਉਹ ਬੱਚੇ ਹੋਰ ਥਾਂ ਸ਼ਿਫਟ ਨਹੀਂ ਕੀਤੇ ਗਏ, ਕਾਗਜ਼ੀ ਪੱਤਰੀ ਚੱਲ ਰਿਹਾ ਕੰਮ। ਹੁਣ ਫੇਰ ਬਾਰਿਸ਼ ਹੋ ਰਹੀ ਆ, ਤਕਰੀਬਨ ਡੇਢ ਮਹੀਨਾ ਹੋ ਗਿਆ ਜੀ। ਉਹ ਤੇ ਖਿਆਲ ਕੀਤਾ ਜਾਵੇ ਤੇ ਬੱਚਿਆਂ ਦਾ ਵੀ ਖਿਆਲ ਰੱਖਿਆ ਜਾਵੇ, ਵਿਦਿਆਰਥੀਆਂ ਦਾ। ਧੰਨਵਾਦ।
Thank you. Harmeet Singh Pathan Majra ji.
Sir, ਇੱਕ ਜਿਹੜੀਆਂ ਆਪਾਂ।